ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਲਓ ਜੀ, ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਅਸੀਂ ਆਏ ਹੋਏ ਆ ਜੀ ਭਾਣਜੀ ਦੇ ਵਿਆਹ 'ਚ, ਹਨਾ। ਤੁਸੀਂ ਪਿਛਲੇ ਬਲੌਗਾਂ 'ਚ ਭਾਈ ਦੇਖਦੇ ਹੀ ਆ ਤੇ ਹੁਣ ਵੀ ਉੱਥੇ ਹੀ ਆ। ਸਵੇਰੇ ਆਏ ਸੀਗੇ ਅੱਜ। ਅੱਜ ਹੈਗਾ ਤਾਂ ਜੀ ਸੁਖਮਨੀ ਸਾਹਿਬ ਦਾ ਪਾਠ ਰਖਾਇਆ ਤਾ ਜੀ ਅੱਜ, ਤੇ ਉਹਦੇ ਰਿਲੇਟਿਵ ਫਿਰ ਸਵੇਰੇ ਆ ਗਏ ਤੇ ਸਾਜਰੇ। ਤੇ ਹੁਣ ਭਾਈ ਦੁਪਹਿਰਾ ਹੋ ਗਿਆ ਜੀ, ਤਿਆਰੀ ਚੱਲ ਰਹੀ ਆ ਸ਼ਾਮ ਦੀ, ਹਨਾ। ਤੇ ਸ਼ਾਮ ਦੀ ਤਿਆਰੀ ਦੇ ਵਿੱਚ ਹੁਣ ਕੀ ਕੀ ਬਣਨਾ ਏ, ਕੀ ਕੀ ਬਣ ਰਿਹਾ ਏ, ਉਹ ਹੁਣ ਤੁਹਾਨੂੰ ਹਲਵਾਈਆਂ ਵੱਲ ਗੇੜਾ ਮਾਰ ਕੇ ਦਿਖਾਉਂਦੇ ਆ ਤੇ ਦੇਖਦੇ ਆ ਜਾ ਕੇ। ਹੁਣ ਮੈਨੂੰ ਵੀ ਐਂ ਪੱਕਾ ਨਹੀਂ ਭਾਈ ਪਤਾ ਵੀ ਕੀ ਕੀ ਬਣਨਾ, ਹਨਾ। ਸੁਣਨੇ ਵਿੱਚ ਤਾਂ ਆਇਆ ਵੀ ਫਾਸਟ ਫੂਡ ਵੀ ਹੈਗਾ ਏ ਭਾਈ, ਜਿਹੜੇ ਨੌਨ ਵੈਜ ਆ ਉਹਨਾਂ ਵਾਸਤੇ ਵੀ ਹੈਗਾ, ਜਿਹੜੇ ਵੈਜ ਆ ਉਹਨਾਂ ਵਾਸਤੇ ਵੀ ਹੈਗਾ, ਸਾਰਿਆਂ ਵਾਸਤੇ, ਸਾਰਿਆਂ ਦੇ ਮਤਲਬ ਦੀ ਚੀਜ਼ ਹੈਗੀ ਆ। ਤੇ ਬਾਕੀ ਹੁਣ ਜਾ ਕੇ ਹਲਵਾਈ ਸਾਹਿਬ ਕੋਲ ਪਤਾ ਲੱਗੂਗਾ ਵੀ ਭਾਈ ਕਿਆ ਕਿਆ ਕੁਛ ਹਨਾ। ਤੇ ਚੱਲਦੇ ਆ ਜੀ ਹੁਣ ਹਲਵਾਈ ਸਾਹਿਬ ਕੋਲ, ਦੇਖਦੇ ਆ ਉੱਥੇ ਜਾ ਕੇ ਵੀ ਕੀ ਕੁਛ ਆ, ਕਿਵੇਂ ਕਿਵੇਂ ਬਣਾ ਰਹੇ ਆ, ਹਨਾ। ਤੇ ਆਪਾਂ ਹੁਣ ਡਿਊਟੀ ਮਤਲਬ ਕਹਿ ਲਓ ਵੀ ਇੱਕ ਬਲੌਗਰ ਵਾਲੀ ਵੀ ਕਰ ਰਹੇ ਆ, ਇੱਕ ਕਹਿ ਲਓ ਵੀ ਪਹਿਰੇਦਾਰ ਵਾਲੀ ਵੀ ਕਰ ਰਹੇ ਆ। ਪਹਿਰੇਦਾਰ ਵਾਲੀ ਇਦਾਂ ਆਪਾਂ ਦੇਖ ਰਹੇ ਆ ਵੀ ਸਾਰਾ ਕੰਮ ਠੀਕ ਠਾਕ ਚੱਲ ਰਿਹਾ, ਵੀ ਭਾਈ ਹਲਵਾਈ ਨੂੰ ਐਂ ਵੀ ਪੁੱਛਣਾ ਵੀ ਜੇ ਕਿਸੇ ਚੀਜ਼ ਦੀ ਲੋੜ ਆ ਵੀਰ, ਹਨਾ, ਕੋਈ ਵੀ ਕੰਮਕਾਰ ਕਰਨਾ ਤਾਂ ਵੀ ਦੱਸ ਭਾਈ, ਸਾਡੀ ਭਾਣਜੀ ਦਾ ਵਿਆਹ, ਅਸੀਂ ਹਾਜ਼ਰ ਆ, ਹਨਾ। ਤੇ ਇਹ ਸਾਰੀ ਡਿਊਟੀਆਂ ਆਪਾਂ ਨੇ ਹੁਣ ਬਰਾਬਰ ਕਰਨੀਆਂ, ਤਾਂ ਕਰਕੇ ਹੁਣ ਚੱਲਦੇ ਆਂ ਜੀ ਹਲਵਾਈ ਸਾਹਿਬ ਵੱਲ, ਮਿਲਦੇ ਆ ਫਿਰ ਹਲਵਾਈ ਨੂੰ ਜਾ ਕੇ। ਤੇ ਵੀਰ ਵੈਸੇ ਵਧੀਆ ਬੰਦਾ, ਘਨੌਲੀ ਦਾ ਮੁੰਡਾ ਏ, ਨਾਲ ਦਾ ਹੀ ਪਿੰਡ ਆ, ਹਨਾ। ਤੇ ਵਧੀਆ ਸਾਰਾ ਸਵੇਰੇ ਜਿੱਦਾਂ ਤੁਸੀਂ ਹੁਣ ਪਹਿਲਾਂ ਵਾਲੇ ਬਲੌਗ 'ਚ ਦੇਖਿਆ ਹੀ ਆ, ਜੋ ਵੀ ਸਵੇਰ ਦਾ ਉਹਨਾਂ ਨੇ ਪਕੌੜਿਆਂ ਪਕੌੜਿਆਂ ਦਾ ਪ੍ਰੋਗਰਾਮ ਕਰਿਆ ਵਾ ਤਾਂ ਸਾਰਾ ਵਧੀਆ ਤਾ। ਤੇ ਹੁਣ ਜਾ ਕੇ ਦੇਖਦੇ ਆ ਭਾਈ ਸ਼ਾਮ ਦਾ ਪ੍ਰੋਗਰਾਮ ਕਿਵੇਂ ਚੱਲਦਾ ਤੇ ਕਿਆ ਕੁਝ ਬਣਨਾ, ਹਨਾ, ਉਹ ਤੁਹਾਨੂੰ ਸਾਰਾ ਉੱਥੇ ਜਾ ਕੇ ਦਿਖਾਣੇ ਆ। ਆ ਜਾਓ ਫਿਰ ਚੱਲਦੇ ਆ ਜੀ ਉੱਧਰ ਨੂੰ। ਲਓ ਜੀ, ਲੱਗ ਗਏ ਭਾਈ ਸ਼ਾਮ ਦੀ ਤਿਆਰੀ ਹੋਣ। ਇਹ ਬਣ ਰਹੇ ਆ ਜੀ ਗੋਲ ਗੱਪੇ। ਵਾਹ ਬਈ ਵਾਹ, ਦੇਖੋ ਫਿਰ ਬਣਦੇ ਗੋਲ ਗੱਪੇ ਐਨ ਫੁੱਲ ਫੁੱਲ ਕੇ ਵਧੀਆ। ਇਹ ਮੈਦੇ ਵਾਲੇ ਬਣ ਰਹੇ ਬਾਈ, ਹੈਂ ਨਾ ਸੌਰੀ ਸੂਜੀ ਵਾਲੇ। ਆਟੇ ਵਾਲੇ ਵੀ ਬਣਾਉਣੇ ਆ? ਅੱਛਾ, ਆਹੀ ਬਣਾਉਣੇ ਆ ਇਕੱਲੇ। ਠੀਕ ਆ, ਇੱਧਰ ਹੀ ਰਹੀ, ਇੱਧਰ ਨੂੰ ਛੱਟੇ ਪੈਂਦੇ ਦੇਖ ਲਓ। ਲਓ ਜੀ, ਆ ਰਹੇ ਫੁੱਲ ਫੁੱਲ ਕੇ ਆਪੇ ਉੱਪਰ ਨੂੰ। ਹਾਂ ਲੈ ਭਾਈ ਦੇਖ ਲਓ, ਇਹ ਵੀ ਕਲਾ ਹੀ ਆ ਬੰਦਿਆਂ ਦੀ, ਹੈ। ਐਨ ਕੋਈ ਛੇੜਨਾ ਨਹੀਂ, ਕੋਈ ਕੁਛ ਨਹੀਂ ਕਰਨਾ, ਕੱਲਾ ਕੱਲਾ ਆਪੇ ਫੁੱਲ ਫੁੱਲ ਕੇ ਆਈ ਜਾਂਦਾ ਉੱਪਰ ਨੂੰ। ਦੇਖੋ ਬਣਦੇ ਗੋਲ ਗੱਪੇ। ਇਹ ਕੱਲੀ ਉਹ ਸੂਜੀ ਹੁੰਦੀ ਬਾਈ, ਇਹਦੇ 'ਚ ਹੋਰ ਹੋਰ ਵੀ ਕੁਛ ਪੈਂਦਾ?
ਸੂਜੀ ਹੁੰਦੀ, ਸੂਜੀ।
ਕੱਲੀ ਸੂਜੀ ਉਹ ਹੈ।
ਇੱਧਰ ਬਣ ਰਹੇ ਆ ਤੇ ਇੱਧਰ ਬਣ ਰਹੀ ਹੈ ਜੀ ਚਟਣੀ ਇਮਲੀ ਵਾਲੀ। ਹੂੰ ਆਹ ਦੇਖੋ, ਆਹ ਬਣ ਗਏ, ਬਾਕੀ ਹਜੇ ਬਣ ਰਹੇ, ਕਾਫੀ ਟਾਈਮ ਲੱਗਦਾ ਇਹਨਾਂ ਨੂੰ ਵੀ। ਦੇਖ ਲਓ ਕੱਦੇ ਵਿੱਚ ਛੱਡੇ ਹੋਏ ਆ, ਹਲਕੇ ਜਿਹੇ ਬਰਾਊਨ ਹੋਏ ਤੇ ਫਿਰ ਕੱਢਣੇ ਆ ਇਹ। ਤੇ ਬਾਕੀ ਤੁਸੀਂ ਦੇਖਿਆ ਹੀ ਆ, ਤਿਆਰੀ ਸਾਰੀ ਚੱਲਦੀ ਆ। ਹੁਣ ਤਿਆਰੀ ਸ਼ਾਮ ਦੀ ਹੋ ਰਹੀ ਆ। ਪਹਿਲਾਂ ਤਾਂ ਜਿਹੜਾ ਸਮਾਨ ਬਣਦਾ ਤਾਂ ਉਹ ਤਾਂ ਰੋਟੀ ਤਾਂ ਹੁਣ ਲੱਗ ਗਈ, ਇਹ ਹੁਣ ਚੱਲ ਰਹੀ ਤਿਆਰੀ ਸ਼ਾਮ ਦੀ ਮੇਲ ਦੇ ਪ੍ਰੋਗਰਾਮ ਦੀ। ਦੇਖੋ ਜੀ ਬਣਦੇ ਗੋਲ ਗੱਪੇ ਐਨ ਵਧੀਆ ਢੰਗ ਦੇ ਨਾਲ। ਇਹ ਬਰਾਊਨ ਜੇ ਹੋਏ ਤੇ ਕੱਢਦੇ ਬਾਈ ਹੈਂ ਫਿਰ। ਲੈ ਬਾਈ ਸਾਰੇ ਫੁੱਲੇ ਆਏ, ਦੇਖ ਲਓ, ਕੋਈ ਟੁੱਟਦਾ ਨਹੀਂ, ਕੋਈ ਫੁੱਟਦਾ ਨਹੀਂ, ਆਪੇ ਇਕੱਲਾ ਇਕੱਲਾ ਤਿਆਰ ਐਨ ਬਣ ਕੇ। ਇਹ ਹੁਣ ਕੱਢ ਦੇਣੇ ਜਵਾਨ ਨੇ ਇਹ ਬਾਹਰ। ਕੜਾਹੀ ਭਰ ਕੇ ਹੀ ਕੱਢੂਗਾ, ਕਹਿੰਦਾ ਐ ਨਹੀਂ ਹਟਦਾ। ਇਹ ਪ੍ਰਧਾਨ ਜੀ ਉਹਨਾਂ ਦੀ
ਸਪਰਿੰਗ ਰੋਲ ਦਾ ਜੀ।
ਮਨਚੂਰੀਅਨਾਂ ਦੀ।
ਮਨਚੂਰੀਅਨ ਦਾ ਇੱਧਰ ਕਰ ਰਹੇ ਸਰ।
ਅੱਛਾ, ਇਹ ਸਪਰਿੰਗ ਰੋਲ ਵਾਸਤੇ।
ਇਹ ਸਪਰਿੰਗ ਰੋਲ ਦਾ।
ਠੀਕ ਆ ਠੀਕ ਆ ਠੀਕ ਆ। ਲਓ ਜੀ, ਮਨਚੂਰੀਅਨ ਦਾ ਮਟੀਰੀਅਲ ਆਹ ਇਹ ਹੈ।
ਹਾਂਜੀ।
ਮਨਚੂਰੀਅਨ 'ਚ ਕਿਆ ਕਿਆ ਪੈਂਦਾ ਹੁੰਦਾ ਬਈ?
ਮਨਚੂਰੀਅਨ 'ਚ ਆਹੀ ਪੱਤਾ ਗੋਭੀ, ਫੁੱਲ ਗੋਭੀ, ਬਾਕੀ ਅਰਾਰੋਟ, ਮੈਦਾ,
ਹਾਂਜੀ, ਅਰਾਰੋਟ, ਮੈਦਾ। ਠੀਕ ਹੈ ਠੀਕ ਹੈ। ਆਹ ਤਿਆਰੀ ਹੈਗੀ ਸਪਰਿੰਗ ਰੋਲ ਦੀ। ਹੁਣ ਆਈਟਮਾਂ ਹੈ ਕਿਆ ਕਿਆ ਸ਼ਾਮ ਨੂੰ? ਸਪਰਿੰਗ ਰੋਲ ਹੋ ਗਿਆ, ਮਨਚੂਰੀਅਨ ਹੋ ਗਿਆ, ਆਲੂ ਫਿੰਗਰ, ਚਿਕਨ ਹੋ ਗਿਆ।
ਫਿੰਗਰ ਹੈ ਜੀ, ਬਾਕੀ ਚਿਕਨ ਵੀ ਹੈ ਜੀ।
ਲਓ ਵੀ ਆਈਟਮਾਂ ਕਾਫੀ ਹੈ ਸ਼ਾਮ ਦੀਆਂ, ਤਿਆਰੀ ਜੋਰਾਂ ਸ਼ੋਰਾਂ ਤੇ ਆ। ਇਹ ਸਲਾਦ ਰੱਖਣਾ ਆਪਾਂ ਕਿ ਵਿੱਚ ਪੈਣਾ ਸਾਰਾ? ਇਹ ਰੋਲ 'ਚ ਭਰਨਾ ਹੈ, ਸਲਾਦ ਬਾਅਦ ਵਿੱਚ ਕੱਟ ਹੋਣਾ ਮਾੜਾ ਮੋਟਾ ਜਿਹੜਾ ਨਾਲ ਕੱਟ ਹੋਣਾ।
ਇਹ ਵਿੱਚ ਰੋਲ 'ਚ ਭਰਨਾ ਜੀ। ਹਾਂਜੀ।
ਠੀਕ ਆ। ਦੇਖੀ ਭਰਾਵਾ, ਹੋਰ ਨਾ ਕੱਪੜੇ ਫੂਕ ਨਹੀਂ। ਪਕੌੜੇ ਘਟ ਗਏ।
ਗੈਸਟ ਆਇਆ ਕੋਈ?
ਅੱਛਾ, ਕੋਈ ਹੋਰ ਆਇਆ ਬੰਦਾ।
ਹਾਂ।
ਠੀਕ ਆ ਠੀਕ ਆ। ਗਰਮਾ ਗਰਮ ਚੱਲੂ ਫੇਰ ਹੈ। ਆਹੋ, ਪਕੌੜਿਆਂ ਵਾਲਾ ਤਾਂ ਨਿਬੜ ਗਿਆ ਤਾਂ ਕੰਮ, ਖਾਸੀ ਦੇਰ ਹੋ ਗਈ, ਹੁਣ ਤਾਂ ਰੋਟੀ ਵੀ ਲੱਗ ਗਈ।
ਕੋਈ ਹੋਰ ਆ ਗਿਆ ਹੋਣਾ ਬੰਦਾ ਕੋਈ ਖਾਸ। ਕਈ ਵਾਰ ਡਿਊਟੀਆਂ ਵਾਲੇ ਭਾਈ ਲੇਟ ਫੇਟ ਹੋ ਜਾਂਦੇ ਆ, ਉਹਦੇ ਕਰਕੇ ਇਹ ਵੀ ਕੰਮ ਵਧੀਆ। ਚਲੋ ਥੋੜ੍ਹੇ ਜਿਹੇ ਪਕੌੜੇ ਸਾਈਡ ਪਰ ਰੱਖੇ ਵੇ ਹੋਵੇ ਨਾ, ਕੰਮ ਆਈ ਹੋ ਜਾਂਦੇ ਹੁੰਦੇ। ਇੱਕ ਪਲੇਟ ਹੁਣ ਬਾਈ ਨੇ ਮਿਕਸ ਵਾਲਿਆਂ ਦੀ ਐਨ ਗਰਮ ਕਰਕੇ ਪਹੁੰਚਾ ਦੇਣੀ। ਖਾਓ ਭਾਈ ਪਕੌੜੇ। ਹੈਂ, ਪਨੀਰ ਵਾਲੇ ਵੀ ਰੱਖੇ ਵੇ ਬਾਈ ਨੇ ਥੋੜ੍ਹੇ ਜਿਹੇ, ਮੈਂ ਤਾਂ ਕਿਹਾ ਮੁੱਕ ਲਏ। ਲਓ, ਸਾਰੇ ਤਰ੍ਹਾਂ ਦੇ ਪਕੌੜੇ ਰੱਖੇ ਹੋਏ ਥੋੜ੍ਹੇ ਥੋੜ੍ਹੇ। ਜਿਹੜਾ ਵੀ ਬੰਦਾ ਆ ਗਿਆ, ਗਰਮ ਕਰੋ ਤੇ ਛਕੋ। ਤੇਲ ਗਰਮ ਹੋ ਜਾਵੇ ਥੋੜ੍ਹਾ, ਤੇਲ ਠੰਡਾ ਤਾਂ ਹੁਣ ਬਹੁਤ ਦੇਰ ਹੋ ਗਈ ਭੱਠੀ ਬੰਦ ਤੀ। ਤੇ ਸਾਰੀ ਸਾਰੀ ਜਲੇਬੀਆਂ ਭਾਈ ਲੱਗ ਜਲੇਬੀਆਂ।
ਸਾਨੂੰ ਵੀ ਲੈ ਚਲੋ ਉੱਥੇ ਜਿੱਥੇ ਤੁਸੀਂ
ਹਾਂਜੀ
ਜਿੱਥੇ ਤੁਸੀਂ ਰਹਿੰਦੇ ਹੋ ਉੱਥੇ ਸਾਨੂੰ ਵੀ ਲੈ ਚਲੋ।
ਚਲੋ।
ਆਹ ਚੀਜ਼ਾਂ ਬਣਾ ਬਣਾ ਕੇ ਖਵਾਈ ਜਾਵਾਂਗੇ ਤੁਹਾਨੂੰ, ਹੈ ਨੀ?
ਹੋਰ ਹੋਰ ਨਹੀਂ ਆਏ ਤਾਂ ਅਸੀਂ ਕਰ ਲੈਂਦੇ ਆ, ਅਸੀਂ ਵੀ ਸਿਸਟਮ ਬਣਾ ਲੈਂਦੇ ਬਾਹਰ।
ਕਿਹੜੀ ਕੰਟਰੀ? ਹਾਂ ਹਾਂ ਨਹੀਂ, ਕਿਹੜੀ ਕੰਟਰੀ 'ਚ ਰਹਿੰਦੇ?
ਨਾ ਮੈਂ ਤਾਂ ਭਰਾਵਾ ਉਰੀ ਰਹਿੰਦਾ, ਮੈਂ ਬਾਹਰ ਦਾ ਥੋੜ੍ਹੀ ਆ।
ਅੱਛਾ, ਮੈਂ ਤੁਹਾਨੂੰ ਅਮਰੀਕਾ ਦਾ ਸਮਝ ਰਿਹਾ ਥਾ।
ਹਾਂ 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 ਉਹ ਨਾ ਨਾ, ਮੈਂ ਨਹੀਂ ਅਮਰੀਕਾ ਵਾਲਾ ਹੈਗਾ।
ਅੱਛਾ ਅੱਛਾ
ਮੇਰਾ ਤਾਂ ਫੂਲ ਪਿੰਡ ਆ ਇੱਥੇ ਰੋਪੜ ਕੋਲੇ ਹੀ ਪੈਂਦਾ।
ਅੱਛਾ,
ਹਾਂ ਤੇ ਅਸੀਂ ਤਾਂ
ਮੈਂ ਕਿਹਾ ਅਸੀਂ ਵੀ ਇੱਥੇ ਅਸੀਂ ਬਾਹਰ ਦੇ ਦੇਖ ਲਾਂਗੇ ਕਿੱਥੇ।
ਨਾ ਨਾ ਕੋਈ ਨਹੀਂ, ਚੱਲ ਮਾਲਕ ਭਰਾਵਾ ਤੈਨੂੰ ਪਹੁੰਚਾਵੇ ਹਨਾ ਕਿਤੇ।
ਬਿਲਕੁਲ ਨਹੀਂ ਨਹੀਂ, ਹੁਣ ਤਾਂ ਸਾਡੀ ਉਮਰ ਤਾਂ ਹੋ ਗਈ।
ਇੱਕ ਬੰਦੇ ਦਾ ਕਹਿ ਲਓ ਵੀ ਸੁਪਨਾ ਰੱਖਣਾ ਚਾਹੀਦਾ ਬੰਦੇ।
ਰੱਖਣਾ ਚਾਹੀਦਾ
ਹਾਂ, ਕਦੇ ਨਾ ਕਦੇ ਮਾਲਕ ਸੁਣਦਾ ਹੀ ਆ।
ਪੋਜ਼ਿਟਿਵ, ਬੀ ਪੋਜ਼ਿਟਿਵ ਸੋਚੋ ਬਸ। ਹਾਂ, ਸਾਡਾ ਨਹੀਂ ਤਾਂ ਸਾਡੇ ਨਿਆਣੇ ਚੱਲ ਜੂ ਬਾਹਰ, ਹੈ ਕਿ ਨਹੀਂ?
ਹਾਂ, ਪੋਜ਼ਿਟਿਵ ਸੋਚੋ, ਸਹੀ ਗੱਲ। ਬਿਲਕੁਲ ਬਿਲਕੁਲ ਹਾਂ। ਹੂੰ, ਨਿਆਣੇ ਪੜ੍ਹਦੇ ਆ ਹੁਣ?
ਹਾਂ ਹਾਂਜੀ,
ਠੀਕ ਆ ਠੀਕ ਆ। ਚਲੋ ਨਿਆਣੇ ਜੇ ਆਪ ਆਪਾਂ ਤੇ ਨਹੀਂ ਚਲੋ ਸੁਪਨਾ ਪੂਰਾ ਹੋਇਆ ਭਾਈ, ਨਿਆਣੇ ਕਰ ਦੂੰਗੇ, ਨਿਆਣੇ ਬੁਲਾ ਲੂੰਗੇ ਜਾ ਕੇ ਕਿ ਨਹੀਂ?
ਨਿਆਣੇ ਪੜ੍ਹਦੇ ਪਏ। ਹਾਂ, ਵਹੀ ਹੈ, ਇਹੀ ਹੁੰਦਾ।
ਹਾਂ ਬਿਲਕੁਲ ਸਹੀ ਗੱਲ ਆ। ਹੱਥ ਬਾਈ ਦਾ ਬਹੁਤ ਟਿਕਿਆ ਹੋਇਆ, ਮੈਂ ਤਾਂ ਯਾਰ ਬਾਈ ਦੇ ਹੱਥ ਵੱਲ ਨੂੰ ਦੇਖੀ ਜਾਂਦਾ ਹੈਂ।
ਹਾਂ,
ਇਹ ਸਾਡੇ ਵਰਗੇ ਤਾਂ ਉਂਗਲੀਆਂ ਹੀ ਆ ਤੇ ਜਦੇ ਪੱਤਰਾ ਜਾਂ ਧਰਾ ਲਵੇ।
ਐਸ ਡੀ ਬੁਲਾਣਾ ਤਾਂ ਮੈਡਮ ਨਾਲ ਦੇਖੋ ਕਟਿੰਗ ਐ ਹੁੰਦੀ ਹੈ,
ਹਾਂ
ਹੈ ਨੀ?
ਹਾਂ
ਮੈਡਮ ਨੇ ਜਲੇਬੀ ਕੱਟੀ ਸੀ ਨਾ।
ਜਲੇਬੀਆਂ ਕਾਹਦੀਆਂ ਕੱਢੀਆਂ, ਚਾਰ ਜਲੇਬੀਆਂ ਨਾਲ ਕੜਾਹੀ ਪੂਰੀ ਭਰਤੀ ਉਹਨੇ। ਨਹੀਂ ਚਲੋ ਉਹਨੂੰ ਸ਼ੌਂਕ ਆਇਆ ਯਾਰ ਕੰਮ ਕਰਨ ਦਾ ਨਾ, ਕੋਈ ਵੀ ਕੰਮ ਆ ਉਹਨੇ ਟਰਾਈ ਕਰ, ਹਾਂ ਉਹਨੇ ਟਰਾਈ ਕਰਕੇ ਦੇਖਣਾ।
ਚਲੋ, ਨਵੀਂ ਨਵੀਂ ਆਈਟਮ। ਹਾਂ ਹਾਂ,
ਹਾਂ ਲਓ ਜੀ, ਤੇਲ ਹੋ ਗਿਆ ਹੁਣ ਗਰਮ।
ਸਰਚ ਕਰਕੇ ਹੀ ਪਤਾ ਲੱਗਦਾ।
ਹਾਂ ਬਿਲਕੁਲ, ਤੇਲ ਹੋ ਗਿਆ ਹੁਣ ਗਰਮ ਜੀ। ਪਕੌੜੇ ਦਿੱਤੇ ਬਾਈ ਨੇ ਪਾ, ਅਜੇ ਵੀ ਉਨਾ ਗਰਮ ਨਹੀਂ ਹੋਇਆ ਤੇਲ ਵੈਸੇ, ਕਿਉਂਕਿ ਦੇਰ ਦੇਰ ਹੋ ਗਈ ਨਾ ਬੰਦ ਹੋਏ ਨੂੰ।
ਜੇ ਆਪਾਂ ਪਹਿਲੇ ਕਹਿ ਦਈਏ ਨਹੀਂ ਹੋਣਾ ਨਹੀਂ ਸਾਡੇ ਕੋਲੋਂ, ਜਿਹੜਾ ਕੰਮ ਹੋਣਾ ਉਹ ਵੀ ਨਹੀਂ ਹੁੰਦਾ ਫਿਰ।
ਹਾਂ ਨਹੀਂ ਕੋਈ ਵੀ ਕੰਮ ਆ ਕੋਸ਼ਿਸ਼ ਕਰਨੀ ਚਾਹੀਦੀ।
ਹਾਂ,
ਹਾਂ ਇੱਧਰ ਚੱਲ ਰਹੀ ਹੈ ਜੀ ਸਬਜ਼ੀ ਤੇ ਦਾਲ। ਸਬਜ਼ੀ ਉਦਾਂ ਬੜੀ ਸਵਾਦ ਬਣਾਈ ਵੀ ਬਾਈਆਂ ਨੇ ਬਾਈ, ਐਨ ਇੱਕ ਨੰਬਰ। ਲੱਗਿਆ ਨਹੀਂ ਵੀ ਡੱਬਾ ਚੰਗੀ ਤਰ੍ਹਾਂ, ਇਹ ਹੁਣ ਲੱਗਿਆ।
ਚਾਹ ਗਰਮ।
ਚਾਹ ਤੇਲ ਮਾ ਰੱਖੀ ਗਰਮੇ ਹੋਣੀ। ਇੱਧਰ ਪਿਆ ਜੀ ਆਲੂ ਫਿੰਗਰ ਦਾ ਜਿਹੜਾ ਸਮਾਨ ਆ, ਬਾਈਆਂ ਨੇ ਧੋ ਕੇ ਰੱਖੇ ਹੋਏ ਆ ਇਹ। ਇਹ ਹੁਣ ਕਰ ਦੇਣੇ ਰੈਡੀ ਤੇ ਬਾਕੀ ਸਮਾਨ ਓਕੇ ਆ ਸਾਰਾ। ਲਓ ਜੀ, ਆਹ ਚੱਲ ਰਿਹਾ ਹੁਣ ਆਪਣਾ ਮਨਚੂਰੀਅਨ ਦਾ ਸਿਸਟਮ ਸਾਰਾ। ਕੱਦੂਕਸ ਕਰਕੇ ਗੋਭੀ ਪੈ ਜਾਣੀ ਮਨਚੂਰੀਅਨ 'ਚ, ਫੇਰ ਤਿਆਰ ਹੋਣੇ ਮਨਚੂਰੀਅਨ। ਮੈਂ ਤਾਂ ਬਾਈ ਦੇ ਹੱਥ ਤੇ ਹੀ ਹੈਰਾਨ ਆ, ਕਿੱਦਾਂ ਚੱਲਦਾ ਹੱਥ ਬਾਈ ਦਾ। ਸਾਡੇ ਵਰਗਿਆਂ ਨੂੰ ਇੰਨੀ ਕਟਿੰਗ ਕਰਨੀ ਪੈ ਜਾਵੇ, ਅਸੀਂ ਤਾਂ ਸ਼ਾਮ ਤੱਕ ਕਟਿੰਗ ਹੀ ਕਰੂੰਗੇ ਫਿਰ। ਗਾਜਰ ਦੇਖ ਲਓ ਇੱਧਰ ਕਿਆ ਵਧੀਆ ਕੱਟੀ ਵੀ ਐਨ ਵਧੀਆ। ਗੋਭੀ ਦੇ ਨਾਲ ਨਾਲ ਗਾਜਰਾਂ ਆ ਗਈਆਂ, ਵਿੱਚ ਸ਼ਿਮਲਾ ਮਿਰਚ ਵੀ ਆ ਜਾਣੀ। ਐਟਮਾਂ ਕਈ ਪੈ ਜਾਂਦੀਆਂ ਮਨਚੂਰੀਅਨ 'ਚ ਵੀ। ਮਨਚੂਰੀਅਨ 'ਚ ਫੇਰ ਬਾਈ ਦੋ ਤਿੰਨ ਐਟਮਾਂ, ਮਤਲਬ ਬੰਦ ਗੋਭੀ ਹੋ ਗਈ,
ਬੰਦ ਗੋਭੀ, ਫੁੱਲ ਗੋਭੀ, ਗਾਜਰ,
ਗਾਜਰ ਹੈ,
ਚਲ ਮਾੜਾ ਮੋਟਾ ਸ਼ਿਮਲਾ, ਉਹ ਸ਼ਿਮਲਾ ਮਿਰਚ ਵੱਢ ਦਿਓ।
ਮਾੜੀ ਮੋਟੀ ਸ਼ਿਮਲਾ ਮਿਰਚ। ਠੀਕ ਆ ਠੀਕ ਆ। ਇਹ ਤਾਂ ਜਿੱਦਾਂ ਹੁਣ ਗਾਜਰ ਤਾਂ ਲੰਬੀ ਲੰਬੀ ਜੀ ਕੱਟ ਹੋ ਗਈ, ਆ ਜਾਂਦੀ ਵਿੱਚ ਐਡਜਸਟ।
ਵਿੱਚ ਆ ਜਾਣੇ ਜੀ, ਗੋਲ ਗੋਲੀਆਂ ਬਣਨੀਆਂ ਜੀ।
ਅੱਛਾ, ਗੋਲੀਆਂ, ਠੀਕ ਆ।
ਜੇ ਨਮਕ ਪਏਗਾ ਸਭ ਢਿੱਲਾ ਹੋ ਜਾਣਾ ਜੀ।
ਅੱਛਾ ਅੱਛਾ ਅੱਛਾ, ਠੀਕ ਆ ਠੀਕ ਆ।
ਫਿੰਗਰ ਵੱਡੇ ਵੇ।
ਫਿੰਗਰ ਕਰੇ ਵੇ ਆ, ਬਸ ਹੁਣ ਮਸਾਲਾ ਲਾ ਦੇਣਾ ਬਾਈ ਕਹਿੰਦਾ ਫਿੰਗਰਾਂ ਨੂੰ। ਦਸ ਪੰਦਰਾਂ ਮਿੰਟ ਰੱਖ ਕੇ ਫੇਰ ਫਰਾਈ ਹੈ।
ਹਾਂ
ਹੁਣ ਮਤਲਬ ਕੱਚੇ ਕੱਢ ਕੇ ਰੱਖ ਲੈਣੇ ਹਜੇ, ਹੈ ਨਾ?
ਹਾਂਜੀ ਹਾਂਜੀ।
ਠੀਕ ਆ ਠੀਕ ਆ। ਲਓ ਜੀ, ਫਿੰਗਰ ਲੱਗ ਗਿਆ ਬਾਈ ਕੱਢਣ ਬਾਹਰ। ਇਹਨੂੰ ਹੁਣ ਲੱਗਣਾ ਮਸਾਲਾ ਫਿੰਗਰਾਂ ਨੂੰ। ਮਸਾਲਾ ਲੱਗ ਕੇ ਪੰਦਰਾਂ ਵੀਹ ਮਿੰਟ ਰੱਖ ਕੇ ਬਾਈ ਕਹਿੰਦਾ ਫੇਰ ਆਪਾਂ ਨੇ ਫਰਾਈ ਕਰ ਦੇਣਾ।
ਇਹ 'ਚ ਸਰ ਅਸੀਂ ਲਾਵਾਂਗੇ ਲਸਣ, ਹਰੀ ਮਿਰਚੀ, ਨਮਕ, ਅਜਵਾਇਣ।
ਅੱਛਾ। ਹੂੰ। ਜਵੈਣ, ਠੀਕ ਹੈ।
ਹਾਂ
ਬਸ ਇੰਨੀਆਂ ਹੀ ਆਈਟਮਾਂ ਲੱਗਦੀਆਂ ਇਹਨੂੰ?
ਹਾਂ, ਨਮਕ ਆਪਣੇ ਸਵਾਦ ਅਨੁਸਾਰ, ਮਿਰਚ ਆਪਣੇ ਸਵਾਦ ਅਨੁਸਾਰ।
ਠੀਕ ਹੈ।
ਹਾਂ,
ਉਹ ਤੇ ਬਾਅਦ ਸਿੱਧੇ ਫਰਾਈ।
ਉਹਦੇ ਬਾਅਦ ਅਰਾਰੋਟ ਮਿਲਾ ਕੇ ਔਰ ਫਿਰ ਫਰਾਈ ਕਰੀ ਜਾਣਾ।
ਹਾਂ, ਫੇਰ ਫਰਾਈ ਕਰੀ ਜਾਣੇ। ਠੀਕ ਹੈ, ਠੀਕ ਹੈ। ਇਹ ਵੀ ਬਾਈ ਕੰਮ ਬਹੁਤ, ਦੇਖ ਲਓ, ਸਵੇਰ ਦੇ ਗਰਮੀਆਂ 'ਚ ਬਾਈ ਭੱਠੀਆਂ ਮੂਹਰੇ ਬੈਠਣਾ ਬਹੁਤ ਔਖਾ ਹਨਾ।
ਗਰਮੀਆਂ 'ਚ ਔਖਾ ਤੇ ਸਰਦੀਆਂ ਨੂੰ ਹਰ ਕੋਈ ਬੰਦਾ ਆ ਕੇ ਇਕੱਠਾ ਹੋ ਜਾਂਦਾ।
ਸਿਆਲ ਮਾ ਹਾਂ, ਸਰਦੀਆਂ ਨੂੰ ਸਰਦੀਆਂ ਨੂੰ ਹਰੇਕ ਹੀ ਹਲਵਾਈਆਂ ਕੋਲ ਨੂੰ ਭੱਜਦਾ।
ਹਾਂ, ਉਹ ਫਿਰ ਸਾਨੂੰ ਕਹਿੰਦੇ ਤੂੰ ਮਾੜਾ ਜਿਹਾ ਪਰਾਂ ਹੋਈ, ਮੈਨੂੰ ਵੀ ਸੇਕਣ ਦੇ।
ਹਾਂ, ਵੀ ਮੈਨੂੰ ਬੈਠਣ ਦੇ ਯਾਰ। ਸਹੀ ਗੱਲ ਆ, ਗੱਲ ਬਾਈ ਦੀ ਵੀ ਠੀਕ ਆ।
ਹਾਂ, ਹੋਰ
ਬਾਈ ਕਹਿੰਦਾ ਸਿਆਲ ਮਾ ਸਾਰੇ ਹੀ ਆਉਂਦੇ ਆ, ਗਰਮੀਆਂ 'ਚ ਨਹੀਂ ਕੋਈ ਵੀ ਆਉਂਦਾ ਭਾਈ।
ਜੇ ਹੁਣ ਕਹੀਏ ਨਾ ਕਿਸੇ ਨੂੰ ਇੱਧਰ ਯਾਰ ਖੁੰਝਾ ਮਾਰੀ, ਨਾ ਬਾਈ ਗਰਮੀ ਬਹੁਤ ਹੈ।
ਵੀ ਆ ਜਾਓ। ਹਾਂ ਹਾਂ, ਸਿਆਲ ਨੂੰ ਕਹਿੰਦੇ ਤੂੰ ਸਾਈਡ ਨੂੰ ਹੋ ਜਾ, ਮੈਨੂੰ ਫੜਾ, ਮੈਂ ਮਾਰਦਾ, ਨਾਲੇ ਮੈਂ ਸੇਕ ਲੂੰਗਾ।
ਹਾਂ, ਮੈਨੂੰ ਬੜਾ ਮੈਂ ਮਾਰਦਾ ਖੁੰਝਾ। ਹਾਂ,
ਗੱਲ ਤਾਂ ਠੀਕ ਆ ਬਾਈ ਦੀ ਵੀ।
ਇਹ ਸਹੀ ਗੱਲ ਹੈ ਸਰ।
ਬਿਲਕੁਲ ਬਿਲਕੁਲ। ਲਓ ਭਾਈ, ਤਿਆਰੀ ਹੋ ਗਈ ਸਾਰੀ ਸ਼ਾਮ ਦੀ। ਤੇ ਜਿਹੜਾ ਦੂਆ ਮਟੀਰੀਅਲ ਬਣਨਾ ਏ ਆਪਣਾ ਚਿਕਨ ਚੁਕਨ, ਉਹ ਉਹ ਮਤਲਬ ਅਲੱਗ ਤੇ ਬਣਦਾ ਹੁਣ,
ਚਿਕਨ ਚਿਕਨ ਆ ਰਿਹਾ ਗਿਆ ਲੈਣ ਵਾਸਤੇ। ਹਾਂ,
ਉਹਦਾ ਤੇਲ ਤੂਲ ਅਲੱਗ ਵਰਤਦੇ ਸਾਰਾ, ਉਹਦਾ ਅਲੱਗ ਵਰਤ।
ਉਹਦਾ ਅਲੱਗ ਵਰਤਾਂਗੇ ਸਰ, ਕਿਉਂਕਿ ਬੰਦਾ ਵੈਸ਼ਨੂੰ ਹੁੰਦਾ ਨਾ ਵਿੱਚ।
ਹਾਂ ਹਾਂ, ਉਹੀ ਗੱਲ ਆ ਨਾ, ਕਈ ਬੰਦੇ ਵੈਸ਼ਨੂੰ ਹੁੰਦੇ।
ਬਿਲਕੁਲ, ਉਹਦਾ ਹੁਣ ਮੈਂ ਨਹੀਂ ਖਾਂਦਾ ਪਰ ਲੇਕਿਨ ਬਣਾਉਣਾ ਪੈਣਾ ਸਾਨੂੰ।
ਹਾਂ। ਅੱਛਾ, ਉਹ ਖਾਂਦੇ ਨਹੀਂ ਤੁਸੀਂ?
ਨਹੀਂ, ਹੁਣ ਆਪਾਂ ਨੇ ਪਹਿਲਾਂ ਖਾਂਦੇ ਤੇ ਛੱਡਤਾ ਹੁਣ।
ਹਾਂ, ਠੀਕ ਆ। ਹਾਂ, ਇਹ ਵੀ ਗੱਲ ਠੀਕ ਆ ਬਾਈ, ਬਈ ਬਣਾਉਣਾ ਪੈਂਦਾ ਪਰ ਹੁਣ ਵਧੀਆ।
ਜੇ ਕੰਮ ਕਰਨਾ ਫਿਰ ਕਾਹਦਾ ਉਹ ਕਰਨਾ।
ਬਿਲਕੁਲ ਬਿਲਕੁਲ, ਸਹੀ ਗੱਲ ਆ।
ਇਹ ਹੈ
ਲਓ ਜੀ, ਇਹ ਆ ਹੋ ਗਏ ਹੁਣ ਫਿੰਗਰ ਆਪਣੇ ਸਾਈਡ ਤੇ। ਇੱਕ ਵਾਰ ਹੋਰ ਧੋਣੇ ਆ ਕਿ ਬਸ ਮਸਾਲਾ ਇਹਨੂੰ ਹੁਣ?
ਮਸਾਲਾ ਲਾਣ ਲੱਗੇ ਹੁਣ ਇਹਨੂੰ।
ਬਸ ਹੁਣ ਮਸਾਲਾ ਲੱਗ ਜਾਣਾ। ਹਾਂ, ਠੀਕ ਆ।
ਹਾਂ,
ਲਓ ਆਓ ਜੀ, ਇਹ ਆ ਗਿਆ ਜੀ ਲਸਣ, ਲਸਣ ਦਾ ਪੇਸਟ।
ਇਹ ਹੈ ਜੀ ਲਸਣ,
ਭਾਈ, ਵੀਡੀਓ में सब कुछ जानकारी मत दो, ਅਗਲੇ ਬਣਾ ਕੇ ਰੱਖਦਾ।
ਇਹਦੇ ਬਾਅਦ ਹੁਣ ਆ ਜਾਣਾ ਆਪਣਾ ਲੂਣ ਮਿਰਚ ਤੇ ਜਵੈਣ। ਟੈਨਸ਼ਨ ਨਾ ਲੈ, ਮੇਰਾ ਹੋਟਲ ਨਹੀਂ ਹੈਗਾ। ਕਹਿੰਦਾ ਕਹਿੰਦਾ ਵੀਡੀਓ 'ਚ ਜਾਣਕਾਰੀ ਨਾ ਸਾਰੀ ਦੋ। ਮੈਂ ਮੇਰਾ ਹੋਟਲ ਨਹੀਂ ਹੈਗਾ ਜਿਹੜਾ ਮੈਂ ਰੈਸਪੀ ਚੋਰੀ ਕਰ ਲੈਣੀ ਤੇਰੀ।
ਇਹ ਆ ਗਿਆ ਜੀ ਅਜੀਨੋਮੋਟੋ।
ਅਜੀਨਾ ਮੋਟੋ, ਠੀਕ ਆ ਜੀ।
ਹਾਂਜੀ,
ਇਹ ਵੀ ਬਾਈ ਆਈਡੀਆ ਦੇਖ ਲਓ ਬੰਦਿਆਂ ਦਾ ਹਨਾ, ਰੋਜ਼ ਦਾ ਕੰਮ ਆ, ਐਨ ਹਿਸਾਬ ਨਾਲ ਚੀਜ਼ ਪਾਉਣੀ। ਤੇ ਆਹ ਆ ਗਈ ਜਵੈਣ।
ਇਹ ਆ ਗਿਆ ਅਜਵਾਇਣ,
ਜਵੈਣ ਇਹ ਆ ਬਾਈ ਅਸਲੀ ਕਹਿ ਲਓ ਵੀ ਸਵਾਦ।
ਸਵਾਦ
ਹਾਂ ਹਾਂ ਹਾਂ, ਉਹ ਬਿਮਾਰੀਆਂ ਨੂੰ ਵੀ ਬਾਈ ਬਹੁਤ ਨੂੰ ਰੋਕਦੀ, ਵਧੀਆ ਚੀਜ਼ ਆ, ਐਨ ਇੱਕ ਨੰਬਰ।
ਹਾਜ਼ਮਾ ਵਾਸਤੇ ਵੀ ਸਹੀ ਹੈ। ਹਾਂ,
ਤੇ ਜਵੈਣ ਪੈ ਗਈ ਜੀ, ਪੇਸਟ ਪੈ ਗਿਆ ਲਸਣ ਦਾ ਤੇ ਅਜੀਨਾ ਮੋਟੋ ਪੈ ਗਿਆ। ਹੁਣ ਬਾਈ ਕਹਿੰਦਾ ਨੂਣ ਮਿਰਚ ਮਾੜਾ ਜਿਹਾ ਆਪਣੇ ਆਈਡੀਏ ਨਾਲ ਜਿੰਨਾ ਕੁ ਟੇਸਟ ਨੂੰ ਹਿਸਾਬ ਗੱਲ ਲਾ ਕੇ ਇਹਨੂੰ ਰੱਖ ਦੇਣਾ, ਫਿਰ ਉਹ ਕਰਕੇ ਦਸ ਪੰਦਰਾਂ ਮਿੰਟ ਉਹ ਤੋਂ ਬਾਅਦ ਫਰਾਈ ਕਰ ਦੇਣਾ। ਤੇ ਹੋਰ ਆਈਟਮਾਂ ਹਜੇ ਆ ਰਹੀਆਂ, ਹੌਲੀ ਹੌਲੀ ਲਿਆ ਰਿਹਾ ਬਾਈ। ਹੁਣ ਆ ਗਈਆਂ ਮੈਨੂੰ ਲੱਗਦਾ ਮਿਰਚਾਂ। ਲਓ ਜੀ, ਆਹ ਆ ਗਈ ਮਿਰਚ, ਮਿਰਚ ਦਾ ਪੇਸਟ।
ਇਹ ਮਿਰਚੀ ਦਾ ਪੇਸਟ।
ਹੂੰ, ਹੁਣ ਬਣਨੀ ਗੱਲ। ਲਓ ਭਾਈ, ਬਣਾ ਦੂੰਗੇ ਗੱਲਬਾਤ ਫਿੰਗਰਾਂ ਦੀ, ਹਟਦੇ ਨਹੀਂ। ਆਹ ਆ ਗਿਆ ਜੀ ਨਮਕ, ਟਾਟਾ ਨਮਕ।
ਇਹ ਆ ਗਿਆ ਜੀ ਟਾਟਾ ਨਮਕ।
ਹੂੰ, ਲਓ ਭਾਈ,
ਹੁਣ ਇਹ ਆਪਾਂ ਨੇ ਮੈਰੀਨੇਟ ਕਰਕੇ ਛੱਡ ਦੇਣਾ।
ਹਾਂ
ਹਾਂ
ਲਓ ਜੀ, ਹੁਣ ਰਲਾ ਤਾ ਘਾਣਾ ਸਾਰੇ ਦਾ।
ਹਾਂ
ਇਹ ਫਿਰ ਹੁਣ ਪੰਦਰਾਂ ਕੁ ਮਿੰਟ ਰਹਿਣ ਦੇਣਾ ਇਦਾਂ ਹੀ ਹੈ ਬਸ, ਉਹਦੇ ਬਾਅਦ ਫਰਾਈ, ਉਹ ਬੇਸਣ ਲਾ ਬੇਸਣ ਲਾ ਕੇ।
ਹਾਂਜੀ, ਉਹਦੇ ਬਾਅਦ ਸਿੱਧੇ ਕੜਾਹੀ 'ਚ ਅਰਾਰੋਟ।
ਅੱਛਾ, ਆਰਾਰੋਟ 'ਚ ਕਰਨਾ ਇਕੱਲੇ 'ਚ।
ਹਾਂਜੀ, ਅਰਾਰੋਟ ਲਾਣਾ ਬਸ।
ਠੀਕ ਆ, ਠੀਕ ਆ।
ਹਾਂਜੀ,
ਲਓ ਭਾਈ, ਹੋ ਗਏ ਆਲੂ ਫਿੰਗਰ ਰੈਡੀ। ਵੈਸੇ ਜੇ ਘਰ ਆਈਟਮ ਬਣਾਉਣੀ ਹੋਵੇ ਕੋਈ ਜ਼ਿਆਦਾ, ਹਾਂ ਸੇਮ ਚੀਜ਼।
ਸੇਮ ਹੈ, ਸੇਮ ਚੀਜ਼ ਹੈ। ਹਾਂ, ਇੰਨਾ ਕੀ ਇਦਾਂ ਹੀ ਕਰਨਾ, ਇੰਨਾ ਕੁ ਲੈਣਾ ਪਲੇਟ 'ਚ, ਅਰਾਰੋਟ ਪਾਣਾ ਤੇ ਘੋਲ ਕੇ ਮਿਕਸ ਕਰਕੇ
ਹੂੰ, ਹਾਂ ਬਿਲਕੁਲ, ਬਸ ਆਪਣੇ ਬਣਾਓ ਤੇ ਖਾਓ
ਉਸ ਹਿਸਾਬ ਨਾਲ ਆਪਣਾ ਨਮਕ ਮਿਰਚ ਆਪਣਾ ਟੇਸਟ।
ਆਪਣੇ ਹਿਸਾਬ ਨਾਲ। ਹਾਂ, ਜਿੰਨਾ ਕੁ ਬੰਦਾ ਚਲੋ ਖਾਂਦਾ ਏ।
ਹਾਂ ਹਾਂ,
ਲਓ ਜੀ, ਹੁਣ ਆਈਟਮ ਭਾਈ ਐਨ ਸਾਰੀਆਂ ਲਾ ਕੇ ਬਾਈ ਨੇ ਨੂਣ ਮਿਰਚ ਮਸਾਲਾ ਓਕੇ ਕਰਕੇ ਰੱਖਤਾ ਕੰਮ।
ਇਹ ਤਿਆਰ।
ਤੇ ਹੁਣ ਬਾਈ ਕਹਿੰਦਾ ਪੰਦਰਾਂ ਮਿੰਟ ਇਹਨੂੰ ਰੱਖਣਾ, ਉਹ ਤੇ ਬਾਅਦ ਅਰਾਰੋਟ ਲਾ ਕੇ ਫਰਾਈ ਕਰ ਦੇਣੇ। ਲਓ ਜੀ, ਚੱਲ ਰਹੀ ਬਾਕੀ ਤਿਆਰੀ ਸਾਰੀ, ਦਿਖਾਉਂਦੇ ਆ ਫਿਰ ਤੁਹਾਨੂੰ ਨਾਲ ਦੀ ਨਾਲ। ਲਓ ਜੀ ਬਾਈ, ਹਲਵਾਈਆਂ ਵੱਲ ਆਪਾਂ ਗੇੜਾ ਮਾਰਿਆ ਏ। ਪ੍ਰਸ਼ਾਦਾ ਹੁਣ ਲੱਗਿਆ ਹੋਇਆ, ਘਰੋਂ ਫੋਨ ਆ ਗਿਆ, ਉਹ ਕਹਿੰਦੇ ਆ ਜਾਓ ਹੁਣ ਪ੍ਰਸ਼ਾਦਾ ਛਕੀਏ। ਪ੍ਰਸ਼ਾਦਾ ਛਕ ਕੇ ਫਿਰ ਅਸੀਂ ਹੁਣ ਵਾਪਸ ਜਾਣਾ ਘਰਾਂ। ਫੇਰ ਸ਼ਾਮ ਨੂੰ ਭਾਈ ਨਾਨਕਾ ਮੇਲ ਲੈ ਕੇ ਵੀ ਆਉਣਾ ਤਿਆਰ ਹੋ ਕੇ ਦੁਬਾਰਾ, ਹਨਾ, ਪੱਗ ਪੁੱਗ ਦਸਤਾਰ ਦੁਬਾਰਾ ਸਜਾਉਣੀ ਆ ਹੋਰ ਕਲਰ ਦੀ। ਤੇ ਚੱਲੀਏ ਹੁਣ ਪ੍ਰਸ਼ਾਦਾ ਛਕੀਏ। ਮਿਲਦੇ ਆ ਜੀ ਫਿਰ ਤੁਹਾਨੂੰ ਕਿਸੇ ਅਗਲੇ ਬਲੌਗ 'ਚ, ਹਨਾ। ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।